ਆਹ ਦੇਖ ਲਓ ਜੀ, ਮੈਡੀ ਇਹ ਮੈਡੀਕਲ ਦਾ ਸਮਾਨ ਹੈ, ਗਲੂਕੋਸ ਨੇ, ਇਹਨਾਂ ਦੀਆਂ ਬੋਤਲਾਂ ਦੇਖ ਲਓ, ਇੱਥੇ ਕਿੰਨਾ ਨੁਕਸਾਨ ਹੋ ਗਿਆ। ਠੀਕ ਹੈ ਜੀ, ਇਹ ਮੈਡੀਕਲ ਆ ਸਾਰਾ ਹੀ, ਜਿੰਨਾ ਮੈਡੀਕਲ ਵਾਲਿਆਂ ਦਾ ਸਮਾਨ ਹੈ ਇਹ ਖਮਾਣੋਂ ਦਾ।
ਪੁਰਾਣੇ ਡਾਕਟਰ ਦਾ ਹੈਗਾ ਇਹ। ਪੁਰਾਣੇ ਨੂੰ ਬਹੁਤ ਘਾਟਾ ਪੈ ਚੁੱਕਿਆ ਹੈ ਕਹਿੰਦੇ।
ਹਾਂ, ਆਹ ਦੇਖ ਲਓ ਕਿੰਨਾ ਸਮਾਨ ਇੱਥੇ, ਕਿੰਨਾ ਨੁਕਸਾਨ ਹੋ ਰਿਹਾ।
ਗਰੀਬ ਬੰਦਾ ਵਿਚਾਰਾ ਰਗੜਿਆ ਜਾਂਦਾ।
ਆਹ ਗਿਰ ਗਿਆ ਟੈਂਪੂ ਵਾਲਾ। ਆਹ ਦੇਖ ਲਓ ਜੀ, ਪਾਣੀ ਦੇ ਵਿੱਚ ਗਿਰ ਗਿਆ ਬੰਦਾ, ਟੈਂਪੂ ਪਲਟ ਗਿਆ, ਪੇਟੀਆਂ ਰੁੜਦੀਆਂ ਫਿਰਦੀਆਂ। ਆਹ ਦੇਖ ਲੈ ਬਾਈ, ਉਹ ਚੱਕੋ ਬਾਈ ਨੂੰ, ਚੱਕੋ ਯਾਰ। ਆਹ ਪੇਟੀਆਂ ਚੱਕ ਦੋ, ਆਹ ਪੇਟੀਆਂ ਚੱਕ ਦੋ ਪਰੇ। ਉਹ ਹੈਲੋ, ਆਹ ਪੇਟੀਆਂ ਚੱਕ ਦੋ ਯਾਰ ਫਟਾਫਟ। ਆਹ ਪਲਟ ਗਿਆ ਜੀ ਟੈਂਪੂ ਬਾਈ ਦਾ। ਉਹ ਉਹ ਆਓ ਮੁੰਡਿਓ, ਹੈਲੋ ਕਾਲੇ, ਆ ਚੱਕੋ ਯਾਰ ਪੇਟੀਆਂ ਬਾਈ ਦੀਆਂ ਇੱਧਰ।
ਇਹਨੂੰ ਮੋੜਿਆ ਨਹੀਂ ਪਹਿਲਾਂ ਅਸੀਂ ਤਾਂ ਹੀ ਮੋੜਿਆ।
ਉਹ ਪ- ਚ- ਪੇਟੀਆਂ ਚੱਕੋ, ਪੇਟੀਆਂ ਆ ਚੱਕੋ ਇੱਧਰ ਨੂੰ। ਆ ਲੈ ਜਾ ਵੀਰੇ, ਇੱਧਰ ਚੱਕ, ਉੱਧਰ ਚੱਕ। ਆ ਬਾਈ ਦਾ ਪ- ਟੈਂਪੂ ਪਲਟ ਗਿਆ ਜੀ ਉਰੇ। ਆਹ ਦੇਖ ਲਓ ਮੁੰਡੇ ਮੰਡੇਰਾਂ ਦੇ ਸਾਰੇ ਮੁੰਡੇ ਆਹ ਪੇਟੀਆਂ ਚੱਕਣ ਲੱਗੇ ਹੋਏ ਨੇ ਉਰੇ। ਆਹ ਟੈਂਪੂ ਪਲਟ ਗਿਆ,
ਅਰੇ ਫੜ ਜੇ ਇੱਕ ਸਾਈਡ ਰੱਖ ਲਓ।
ਕਿੰਨਾ ਨੁਕਸਾਨ ਹੋ ਗਿਆ ਬਾਈ ਦਾ।
ਆਓ ਯਾਰ ਰਾੜ।
ਹੈਂ, ਦਵਾਈਆਂ ਨੇ ਇਹਦੇ ਵਿੱਚ, ਦਵਾਈਆਂ ਨੇ ਜੀ, ਮੈਡੀਕਲ ਦਵਾਈਆਂ ਨੇ ਇਹਦੇ ਵਿੱਚ। ਆਹ ਦੇਖ ਲਓ।
ਨਹੀਂ ਨਹੀਂ ਯਾਰ, ਗਾਂ ਤਾਂ ਆਏ ਘੁੰਮੇ ਆਉਂਦਾ ਓਏ।
ਇੱਕ ਮਿੰਟ, ਇੱਕ ਮਿੰਟ, ਇਹਦੇ ਵਿੱਚ ਹੈਗੀਆਂ ਜੀ ਦਵਾਈਆਂ।
ਆ ਫੜੀ ਮਾੜਿਆ।
ਆਹ ਦੇਖ ਲਓ ਜੀ, ਇਹਦੇ ਵਿੱਚ ਮੈਡੀਕਲ ਵਾਲੀਆਂ ਦਵਾਈਆਂ ਨੇ, ਮਰੀਜ਼ਾਂ ਦੀਆਂ ਦਵਾਈਆਂ ਨੇ ਇਹਦੇ ਵਿੱਚ। ਆਹ ਦੇਖ ਲਓ, ਮੈਡੀਕਲ ਦਾ ਸਾਰਾ ਸਮਾਨ ਆ ਇਹ। ਆਹ ਸਾਡੇ ਪਿੰਡ ਦੇ ਮੁੰਡਿਆਂ ਨੇ ਟੈਂਪੂ ਸਿੱਧਾ ਕਰਨ ਲੱਗੇ ਆ ਇਹਨੂੰ ਹੁਣ ਫੇਰ। ਠੀਕ ਹੈ ਨਾ, ਪਾਣੀ ਤਾਂ ਕੱਢ ਰਹੀਆਂ ਨੇ ਗੱਡੀਆਂ, ਨਾਲ ਦੀ ਨਾਲ ਕੱਢ ਰਹੀਆਂ ਨੇ, ਪਰ ਪਾਣੀ ਬਹੁਤ ਜ਼ਿਆਦਾ ਏ। ਨਗਰ ਪੰਚਾਇਤ ਵਾਲੇ ਆਪਣਾ ਕੰਮ ਕਰ ਰਹੇ ਨੇ, ਪਰ ਰੋਡ ਦੇ ਉੱਪਰ ਥੋੜ੍ਹਾ ਜਿਹਾ ਜ਼ਿਆਦਾ ਪਾਣੀ ਜ਼ਿਆਦਾ ਹੋਣ ਦੇ ਕਾਰਨ ਟੋਆ ਬਹੁਤ ਡੂੰਘਾ ਪੈ ਗਿਆ, ਜਿਸ ਦੇ ਨਾਲ ਰਸਤਾ ਅਸੀਂ ਇੱਕ ਵਾਰੀ ਬੰਦ ਵੀ ਕੀਤਾ ਤਾ, ਪਰ ਬੰਦ ਹੋਣ ਦੇ ਨਾਲ ਟ੍ਰੈਫਿਕ ਨਹੀਂ ਰੁਕਦੀ, ਪਰ ਫਿਰ ਵੀ ਉਹ ਜ- ਚੱਲਦੇ ਰਹਿੰਦੇ ਹਨ।
ਖੜੇ ਖੜੇ ਇੱਧਰ ਰਹਿ। ਖੜੇ ਆ, ਪਲਟਦਾ ਜੇ, ਇੱਕ ਮਿੰਟ ਖੜ ਜਾ।
ਚੱਲ ਚੱਲ ਚੱਲ,
ਉਹ ਹੌਲੀ ਗੱਡੀ ਪਲਟ ਜਾਣਾ
ਮੈਂ ਵੀ ਮਗਰ ਹੀ ਆਉਂਦਾ ਤੇਰੇ।
ਵੀਡੀਓ ਬਣਾਈਏ।
ਪਲਟ ਪਲਟੂਗਾ ਪੱਕਾ।
ਦੇਖੋ ਜੀ, ਪੰਜ ਮੋਟਰਸਾਈਕਲ ਗਾਇਬ ਹੋ ਗਏ ਇੱਥੋਂ।
ਲਓ ਜੀ ਭਾਜੀ, ਇਹਦਾ ਸਮਾਨ ਲੱਦਿਆ ਹੋਇਆ ਦਾ। ਇੱਕ ਮਿੰਟ ਵੀਰੇ, ਕਿਹੜਾ ਪਿੰਡ ਹੈ ਵੀਰੇ ਆਪਣਾ? ਇੱਕ ਮਿੰਟ। ये बताओ कि आप आपको अ, कितनी समस्या समस्या का सामना करना पड़ रहा है ਲੰਘਣੇ के लिए?
बहुत ज़्यादा यहाँ पे बताया टोबा है, लेकिन क्या बताया।
ये ये ਟੋਆ है आपका?
बहुत ज़्यादा टोबा, गाड़ी वाली फंस गई।
हाँ ਚਲੋ ਕੋਈ ਨਹੀਂ, ਬੰਦੇ ਲੈ ਕੇ ਆ ਗਏ, ਉਹਨਾਂ ਨੂੰ ਕਲਾਉਂਦੇ ਆ। ਆ ਜਾਓ ਵੀ ਮੁੰਡਿਓ, ਆਹ ਟੈਂਪੂ ਫਸ ਗਿਆ, ਕੱਢੀਏ ਆਪਾਂ।
और भाई नहीं
ਕੋਈ ਨਹੀਂ, ਕਰਦੇ ਆ। ਆਰਾਮ ਨਾਲ ਲੰਘੋ, ਕੋਈ ਗੱਲ ਨਹੀਂ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਟੋਆ ਬਹੁਤ ਬੜਾ ਉਰੇ, ਇੱਥੇ ਟੋਆ ਬਹੁਤ ਵੱਡਾ ਹੈ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਹੌਲੀ ਲੰਘੋ, ਕੋਈ ਚੱਕਰ ਨਹੀਂ, ਆਰਾਮ ਨਾਲ ਲੰਘ ਜਾਓ।
ਚਲੋ ਬਈ, ਉਹ ਆ ਜਾ। ਚਲੋ ਜੀ, ਚੱਲ ਬਾਈ।
ਚੱਲ ਵੀਰੇ ਚੱਲ, ਚਲੋ ਜੀ, ਚਲੋ ਚਲੋ, ਲਾਓ ਮੁੰਡੇ ਧੱਕਾ ਲਾਓ ਬਈ। ਆ ਲਓ ਜੀ, ਇੱਥੇ ਫਸ ਗਿਆ ਟੈਂਪੂ ਵਾਲਾ, ਬੜਾ ਔਖਾ ਕੱਢਿਆ ਅਸੀਂ। ਆ ਮਣੇਰਾ ਪਿੰਡ ਦੇ ਮੁੰਡੇ ਸਾਰੇ ਹੀ ਸੇਵਾ ਦੇ ਵਿੱਚ ਜੁਟੇ ਹੋਏ ਨੇ। ਸਵੇਰ ਦੇ ਕੋਈ ਕੰਮ ਨਹੀਂ ਕਰਿਆ ਵਿਚਾਰੇ, ਦੁਕਾਨਾਂ ਬੰਦ ਕਰਕੇ ਆਪਣਾ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਨੇ। ਤੇ ਨੌਜਵਾਨ ਆ ਜਿਹੜੇ, ਇਹਨਾਂ ਨੇ ਬਹੁਤ ਸਾਰੀਆਂ ਲੇਡੀਜ਼, ਬੱਚੇ ਇੱਥੇ ਟੋਏ ਦੇ ਵਿੱਚ ਗਿਰ ਗਏ, ਜਿਹੜਾ ਇਹਨਾਂ ਨੇ ਬਾਹਰ ਕੱਢੇ ਨੇ। ਹਰੇਕ ਕੋਈ ਵੀ ਗੱਡੀ ਫਸ ਜਾਂਦੀ ਹੈ, ਉਹਨਾਂ ਦਾ ਸਹਿਯੋਗ ਕਰਦੇ ਨੇ ਤੇ ਉਹਨਾਂ ਨੂੰ ਬਾਹਰ ਕੱਢਦੇ ਨੇ।
ਬਹੁਤ ਸਾਡੀ ਗੰਦੀ ਸਰਕਾਰ ਦੀਆਂ ਦੇਖੋ, ਵਿੱਚੋਂ ਬਜਰੀ ਖਾ ਗਿਆ ਕੋਈ, ਲੁੱਕ ਖਾ ਗਿਆ।
ਹਾਂ, ਆ ਇੱਥੇ ਆ ਕੇ ਰੋਡ ਜਮਾਂ ਹੀ ਖੂਹ ਬਣਾਤਾ, ਟੋਆ ਬਣਾਤਾ ਜੀ।
ਇਹ।
ਆ ਜੀ ਅੰਕਲ ਜੀ, ਆਰਾਮ ਨਾਲ ਲੰਘਿਓ। ਆ ਬਾਰ ਆ ਟੋਆ ਮਾੜਾ ਜਿਹਾ, ਇਹਦੇ ਵਿੱਚ ਨੂੰ ਬਸ ਆਰਾਮ ਨਾਲ ਹੌਲੀ ਦੇ ਕੇ ਲੰਘ ਜਾਓ, ਕੋਈ ਚੱਕਰ ਨਹੀਂ। ਧਿਆਨ ਨਾਲ, ਧਿਆਨ ਨਾਲ ਜੀ। ਹਾਂ,
ਐ ਨਹੀਂ ਬੱਤੀ ਮਾਰਿਆ ਜੀ ਅੰਮੇ ਹੋਰ ਹੁੰਦਾ ਤਾਂ।
ਇਹ ਬਹੁਤ ਕੰਮ ਖਰਾਬ ਹੈ ਵੀਰ ਜੀ। ਆਹ ਗੱਡੀ ਆਈ ਆ ਜੀ ਪਾਣੀ ਵਾਲੀ, ਹੁਣ ਪਾਣੀ ਪਾਣੀ ਕੱਢਣ ਵਾਸਤੇ। ਇਹ ਨਗਰ ਪੰਚਾਇਤ ਵਾਲਿਆਂ ਦੀ ਗੱਡੀ ਆਈ ਆ, ਪਾਣੀ ਕੱਢੂਗੀ ਹੁਣ ਇਹ ਇੱਥੇ ਤੋਂ। ਪਾਣੀ ਨਗਰ ਪੰਚਾਇਤ ਵਾਲੇ ਬਹੁਤ ਕੱਢ ਰਹੇ ਨੇ, ਪਾਣੀ ਬਹੁਤ ਜ਼ਿਆਦਾ ਇਕੱਠਾ ਹੋ ਜਾਂਦਾ ਹੈ। ਪ੍ਰਸ਼ਾਸਨ ਵੀ ਸਾਡਾ ਕੀ ਕਰੇ ਜਦੋਂ ਪਾਣੀ ਹੀ ਇੰਨਾ ਜ਼ਿਆਦਾ ਇਕੱਠਾ ਹੋ ਜਾਂਦਾ ਹੈ। ਜਿੰਨਾ ਕੁ ਹੋ ਸਕਦਾ ਗੱਡੀਆਂ ਸਾਡੇ ਨਗਰ ਪੰਚਾਇਤ ਦੇ ਜਾਂ ਰੋਡ ਵਾਲਿਆਂ ਕੋਲ ਵੀ ਗੱਡੀਆਂ ਜਿੰਨੀਆਂ ਵੀ ਹੈਗੀਆਂ, ਉਹ ਇੱਥੋਂ ਪਾਣੀ ਕੱਢ ਲੈਂਦੀਆਂ ਨੇ, ਪਰ ਫਿਰ ਮੀਂਹ ਪੈਣ ਦੇ ਕਾਰਨ ਬਹੁਤ ਜ਼ਿਆਦਾ ਪਾਣੀ ਇੱਥੇ ਇਕੱਠਾ ਹੋ ਜਾਂਦਾ ਹੈ। ਇਹ ਵਿਚਾਰੇ ਵੀਰ ਜੀ ਆਪਣੇ ਕੱਢ ਰਹੇ ਨੇ ਪਾਣੀ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ ਬਾਈ ਜੀ ਉਹਨਾਂ ਨਾਲ।
ਸਤਿ ਸ੍ਰੀ ਅਕਾਲ ਜੀ। ਹੋਰ ਜੀ ਅੰਕਲ ਜੀ, ਕਿੰਨੇ ਕਿੰਨੀਆਂ ਕੁ ਲੈ ਕੇ ਆਪਣੇ ਅੰਕਲ ਜੀ ਤੁਸੀਂ ਹੁਣ ਤੱਕ?
ਇਹ ਤਾਂ ਹੁਣ ਅਸੀਂ ਪਹਿਲਾਂ ਕਟਾਣੀ ਕੱਢ ਕੇ ਆਇਆ ਹੁਣ।
ਅੱਛਾ, ਕਟਾਣੀ ਪਹਿਲਾਂ ਕੱਢ ਕੇ ਆਏ ਆ ਟੋਆ।
ਹਾਂ, ਹੁਣ ਇੱਥੇ ਆਇਆ।
ਅੱਛਾ ਜੀ।
ਦੂਜਾ ਟੈਂਕਰ ਲੱਗਿਆ ਹੋਇਆ, ਉਹ ਖਾਲੀ ਕਰਨ ਗਿਆ ਹੋਇਆ।
ਅੱਛਾ, ਦੂਜਾ ਟੈਂਕਰ ਉਹ ਖਾਲੀ ਕਰਨ ਗਿਆ। ਹਾਂ, ਦੇਖ ਲਓ ਵੀਰ ਜੀ ਹੁਣੀ ਹੁਣ ਟੋਆ ਪਾਣੀ ਕੱਢਣ ਲੱਗੇ ਨੇ ਉਰੇ ਤੋਂ, ਤੇ ਪਹਿਲਾਂ ਵੀ ਕਈ ਗੱਡੀਆਂ ਭਰ ਕੇ ਲੈ ਕੇ ਗਏ ਆ ਉਰੇ ਤੋਂ ਪਾਣੀ ਦੀਆਂ। ਤੇ ਬਹੁਤ ਜ਼ਿਆਦਾ ਪਾਣੀ ਇਕੱਠਾ ਹੋ ਜਾਂਦਾ ਇੱਧਰ। ਪਾਣੀ ਜਦੋਂ ਨਿਕਲ ਜਾਂਦਾ ਸਾਰਾ ਹੀ, ਤਾਂ ਫਿਰ ਉੱਪਰੋਂ ਜਿਹੜਾ ਬਾਰ ਬੱਦਲਵਾਈ ਹੈ ਉਹ ਵੀ ਹੋਈ ਹੋਈ ਆ ਲਗਾਤਾਰ, ਫੇਰ ਮੀਂਹ ਪੈ ਜਾਂਦਾ। ਤੇ ਪਾਣੀ ਦੇ ਨਾਲ ਸੜਕ ਜਿਹੜੀ ਹੈ ਪਾਣੀ ਉਹ ਪਾਣੀ ਹੋਈ ਪਈ ਹੈ। ਬਾਕੀ ਦੇਖ ਲਓ ਤੁਸੀਂ ਆਪ, ਤੁਹਾਡੇ ਅੱਖਾਂ ਦੇ ਸਾਹਮਣੇ ਹੈ ਕਿੱਡੇ ਕਿੱਡੇ ਟੋਏ ਪਏ ਹੋਏ ਆ। ਗੱਡੀਆਂ ਦੇ ਬੰਪਰ ਟੁੱਟ ਗਏ ਗੱਡੀਆਂ ਦੇ, ਕਈਆਂ ਦੇ ਤਾਂ ਇੰਜਣ ਟੁੱਟ ਗਏ ਉਰੇ ਤੋਂ, ਗੱਡੀਆਂ ਖੜੀਆਂ ਨੇ ਉਰੇ ਕਈ। ਲਓ ਜੀ, ਤੁਹਾਨੂੰ ਦਿਖਾਵਾਂ ਜੀਰੀ ਵੱਢੀ ਤੋਂ ਬਾਅਦ ਹੁਣ ਦੁਬਾਰਾ ਫੇਰ ਜੀਰੀ ਪੰਜਾਬ ਦੇ ਵਿੱਚ ਸ਼ੁਰੂ ਹੋ ਗਈ ਹੈ, ਕਿਉਂਕਿ ਇਹੋ ਜਿਹਾ ਬੀਜ ਆ ਗਿਆ। ਕਹਿੰਦੇ ਵੀ ਉਹ ਬੀਜ ਜਿਹੜਾ ਹੈਗਾ ਵੀ ਉਹ ਜੇ ਸੜਕ 'ਤੇ ਪਾਣੀ ਖੜਾ ਤਾਂ ਉੱਥੇ ਵੀ ਉਹ ਜੀਰੀ ਹੋ ਜਾਣੀ ਹੈ। ਆਹ ਦੇਖੋ ਜੀ, ਇਹ ਰੋਡ ਹੈ ਨੈਸ਼ਨਲ ਹਾਈਵੇ, ਇਹਦਾ ਹਾਲ ਦੇਖੋ ਜੀ ਕੀ ਹੈ। ਉਹ ਗੱਬੇ ਬਹੁਤ ਵੱਡੇ ਵੱਡੇ ਟੋਏ ਪਏ ਹੋਏ ਨੇ। ਲੇਡੀਜ਼ ਜਿਹੜੀ ਆਉਂਦੀਆਂ ਨੇ ਸਕੂਟਰੀ ਦੇ ਉੱਪਰੋਂ ਬਹੁਤ ਗਿਰਦੀਆਂ ਨੇ। ਸਾਡੇ ਪਿੰਡ ਵਾਲਿਆਂ ਨੇ ਬਹੁਤ ਇੱਥੇ ਤਿੰਨ ਚਾਰ ਸਕੂਟਰੀ ਵਾਲੀਆਂ ਕੁੜੀਆਂ ਚੱਕੀਆਂ ਨੇ, ਉਹਨਾਂ ਨੂੰ ਪਾਣੀ ਚੋਂ ਬਾਹਰ ਕੱਢਿਆ। ਤੇ ਹੋਰ ਵੀ ਬਹੁਤ ਹਾਦਸੇ ਹੁੰਦੇ ਆ ਉਰੇ, ਗਿਰਦੇ ਆ ਲੋਕ, ਬਹੁਤ ਪਰੇਸ਼ਾਨ ਹੈ। ਕਿਸੇ ਨੇ ਆ ਕੇ ਕੋਈ ਖਬਰ ਨਹੀਂ। ਆਹ ਸਿਰੇ ਤੱਕ ਉਹ ਪਾਣੀ ਉਹ ਪਾਣੀ ਖੜਾ ਸਿਰੇ ਤੱਕ, ਨਹਿਰੇ ਲੱਗਦੀ ਆ। ਮੈਨੂੰ ਤਾਂ ਲੱਗਦਾ ਹੀ ਨਹੀਂ ਹੈਗਾ ਵੀ ਇਹ ਰੋਡ ਆ, ਮੈਨੂੰ ਤਾਂ ਨਹਿਰੇ ਲੱਗੀ ਜਾਂਦੀ ਆ ਵੀ ਪਤਾ ਨਹੀਂ ਨਹਿਰੇ ਜਾਂਦੀ ਆ ਕੋਈ ਇਹ। ਠੀਕ ਹੈ ਜੀ, ਇਹ ਇਹਦਾ ਕੋਈ ਹੱਲ ਨਹੀਂ ਹੈ। ਕਈ ਸਾਲਾਂ ਤੋਂ ਇੱਕਣੇ ਪਿਆ ਪਾਣੀ, ਨਾ ਕੋਈ ਇਹਦੀ ਕੋਈ ਸੁਣਦਾ, ਨਾ ਕੋਈ ਕੁਛ ਹੁੰਦਾ। ਲੋਕ ਗਿਰੀ ਜਾਂਦੇ ਆ, ਪਰੇਸ਼ਾਨ ਹੋ ਰਹੇ। ਹੁਣ ਪਿੰਡ ਵਾਲਿਆਂ ਨੇ ਉਧਰੋਂ ਤੇ ਇਧਰੋਂ ਰੋਡ ਜਾਮ ਕੀਤਾ ਤਾਂ ਕਿਤੇ ਗੱਡੀਆਂ ਰੁਕੀਆਂ ਨੇ, ਲੋਕ ਟੋਇਆਂ ਦੇ ਵਿੱਚ ਗਿਰਨ ਤੋਂ ਮਤਲਬ ਬੰਦ ਹੋਏ ਨੇ, ਨਹੀਂ ਤਾਂ ਬਹੁਤ ਬੜੇ ਹਾਦਸੇ ਹੋਏ ਨੇ ਸੀ ਉਰੇ। ਹੁਣ ਸਾਰਾ ਇਹ ਬੰਦ ਕੀਤਾ ਇੱਥੋਂ ਰੋਡ, ਵੱਡੇ ਵੱਡੇ ਟੋਏ ਪੈ ਗਏ, ਸਣੇ ਮੋਟਰਸਾਈਕਲ ਬੰਦਾ ਟੋਏ ਦੇ ਵਿੱਚ ਜਾਂਦਾ, ਸੱਟਾਂ ਵੱਜਦੀਆਂ ਲੋਕਾਂ ਦੇ, ਬਹੁਤ ਪਰੇਸ਼ਾਨ ਨੇ ਲੋਕ। ਇੱਥੇ ਜਦੋਂ ਸੁੱਕ ਜਾਂਦਾ ਤਾਂ ਇਹਨੂੰ ਕੋਈ ਲੁੱਕ ਨਹੀਂ ਪਾਉਣ ਆਉਂਦਾ ਉਰੇ ਚੰਗੀ ਤਰ੍ਹਾਂ, ਉਹ ਮਿੱਟੀ ਜਿਹੀ ਪਾ ਜਾਂਦੇ ਨੇ, ਉਹ ਮੀਂਹ ਨਾਲ ਫੇਰ ਨਿਕਲ ਜਾਂਦੀ ਹੈ। ਕੋਈ ਪੱਕਾ ਕੰਮ ਨਹੀਂ ਕਰਦੇ ਵੀ ਬੰਦਾ ਪਾਣੀ ਦੇ ਵਿੱਚ ਲੰਘੀ ਜਾਵੇ, ਟੋਆ ਨਾ ਹੋਵੇ। ਪਾਣੀ ਬੇਸ਼ੱਕ ਖੜਾ ਰਹੇ, ਚਲੋ ਜੇ ਜੇ ਖੜਾ ਏ ਚਲੋ ਜਦ ਤੱਕ ਨਹੀਂ ਹੱਲ ਹੁੰਦਾ, ਤੇ ਇਹਦੇ ਵਿੱਚ ਜਿਹੜੇ ਟੋਏ ਨੇ ਉਹ ਬੰਦ ਕੀਤੇ ਜਾਣ ਚੰਗੀ ਤਰ੍ਹਾਂ ਲੁੱਕ ਪਾ ਕੇ। ਉਹ ਮਿੱਟੀ ਜਿਹੀ ਪਾ ਦਿੰਦੇ ਨੇ, ਉਹ ਫੇਰ ਨਿਕਲ ਜਾਂਦੀ ਹੈ। ਬੰਦਾ ਪਾਣੀ ਦੇ ਵਿੱਚੋਂ ਲੰਘ ਸਕੇ, ਮਤਲਬ ਐਦਾਂ ਦਾ ਇਹਦਾ ਮਤਲਬ ਇਹਦਾ ਪ੍ਰਬੰਧ ਹੋਣਾ ਚਾਹੀਦਾ ਜੀ। ਆਹ ਦੇਖ ਲਓ, ਆਹ ਬਾਈ ਜੀ ਇੱਥੇ ਟੋਆ ਬਹੁਤ ਬੜਾ ਹੈ, ਇੱਥੇ ਟੋਆ ਵੀਰ ਜੀ ਬਹੁਤ ਵੱਡਾ ਟੋਆ, ਇਹ ਦੇਖ ਕੇ ਧਿਆਨ ਨਾਲ। ਆਹ ਦੇਖ ਲਓ ਵੀਰ ਜੀ ਹੁਣੀ ਕਿਵੇਂ ਲੰਘਦੇ ਆ। ਹਾਂਜੀ, ਵੀਰ ਜੀ, ਕਿਵੇਂ ਲੱਗ ਰਿਹਾ ਤੁਹਾਨੂੰ ਪਾਣੀ ਦੇ ਵਿੱਚ?
ਉਹ ਵੀਰੇ, ਆਹ ਬੈਂਕ ਆ, ਇੱਥੇ ਮੈਂ ਨੌਕਰੀ ਕਰਦਾ।
ਅੱਛਾ, ਬੈਂਕ ਨਾਲ, ਹਾਂ।
ਹਾਂ ਜੀ, ਐਕਸਿਸ ਬੈਂਕ ਹੈ।
ਠੀਕ ਹੈ ਜੀ।
ਉਹ ਅਟੈਂਡੈਂਸ ਇੱਧਰ ਆ ਕੇ ਲਾਉਣੀ ਪੈਂਦੀ ਹੈ, ਲੋਕੇਸ਼ਨ ਇੱਧਰ ਆਉਂਦੀ ਹੈ।
ਦੇਖੋ ਪਾਣੀ ਦਾ, ਪਾਣੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਾਲ ਹੋ ਗਿਆ ਮੈਨੂੰ ਲੱਗੇ ਨੂੰ, ਜਿੱਦਾਂ ਆਹੀ ਹਾਲ ਆ, ਮੀਂਹ ਕਿਤੇ ਪੈਂਦਾ ਹੁੰਦਾ, ਪਾਣੀ ਇੱਥੇ ਆ ਜਾਂਦਾ।
ਬਹੁਤ ਬੁਰਾ ਹਾਲ ਹੈ ਵੀਰੇ। ਠੀਕ ਹੈ ਜੀ। ਆਹ ਦੇਖ ਲਓ ਜੀ, ਪਾਣੀ ਦੇ ਵਿੱਚ ਵੜ ਕੇ ਮੈਂ ਵੀਡੀਓ ਬਣਾ ਰਿਹਾ ਤੇ ਇੱਥੇ ਟੋਏ ਨੇ ਵੱਡੇ ਵੱਡੇ। ਆਹ ਇਹ ਦੁਕਾਨਾਂ ਨੇ, ਇਹ ਪਾਣੀ ਦੀ ਵਜ੍ਹਾ ਦੇ ਨਾਲ ਇਹ ਦੁਕਾਨਾਂ ਵਾਲੇ ਵੀਰ ਵਿਚਾਰੇ ਇਹਨਾਂ ਨੇ ਦੁਕਾਨਾਂ ਆਪਣੀਆਂ ਬੰਦ ਕਰਤੀਆਂ ਨੇ ਤੇ ਇਹ ਕਹਿੰਦੇ ਵੀ ਉਰੇ ਕੰਮ ਤਾਂ ਆਉਂਦਾ ਨਹੀਂ, ਬੰਦਾ ਲੰਘ ਕੇ ਕਿੱਥੇ ਨੂੰ ਆਊਗਾ। ਇਹਨਾਂ ਨੇ ਵਿਚਾਰਿਆਂ ਨੇ, ਵੀਰਾਂ ਨੇ ਕਿਰਾਇਆ ਵੀ ਦੇਣਾ, ਸਭ ਕੁਝ ਦੇਣਾ, ਪਰ ਇਹ ਵੀਰ ਵਿਚਾਰੇ ਆਪਣੀਆਂ ਦੁਕਾਨਾਂ ਜਿਹੜੀਆਂ ਇਹ ਬੰਦ ਕਰੀ ਬੈਠੇ ਨੇ, ਕੋਈ ਕੰਮ ਨਹੀਂ ਚੱਲ ਰਿਹਾ। ਠੀਕ ਹੈ ਜੀ। ਇਹਨਾਂ ਦੇ ਵਿਚਾਰਿਆਂ ਦਾ ਰੋਟੀ ਦਾ ਹੀਲਾ ਫਿਰ ਕਿਵੇਂ ਹੋਊਗਾ? ਆਹ ਦੇਖੋ ਇੱਧਰ, ਇਹਨਾਂ ਨੇ ਵਿਚਾਰਿਆਂ ਨੇ ਕਿਰਾਏ ਦੇਣੇ ਨੇ, ਸਭ ਕੁਝ, ਦੁਕਾਨਾਂ ਬੰਦ ਨੇ ਸਾਰੀਆਂ ਹੀ। ਕਿਸੇ ਦਾ ਆਹ ਸਾਰੀਆਂ ਦੁਕਾਨਾਂ ਦਾ ਰੁਜ਼ਗਾਰ ਬੰਦ ਹੈ। ਕੋਈ ਕਿਸੇ, ਆਹ ਦੇਖ ਲਓ, ਪਾਣੀਓ ਪਾਣੀ, ਪਾਣੀਓ ਪਾਣੀ ਫਿਰਦਾ ਚਾਰ ਚੁਫੇਰੇ, ਗੱਡੀਆਂ ਕੱਢ ਕੇ ਲੈ ਜਾਂਦੀਆਂ ਨੇ ਪਾਣੀ, ਮੀਂਹ ਆਣਾ ਫੇਰ ਭਰ ਜਾਂਦਾ।